ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਨਦੌਰ ਦੇ ਬਿਲਕੁਲ ਨਜ਼ਦੀਕ, ਦਦੇਹਰ ਸਾਹਿਬ ਦੇ ਬਿਲਕੁਲ ਲਾਗੇ ਪਿੰਡ ਪਨਗੋਟਾ ਵੀਰ ਸੁਖਦੇਵ ਸਿੰਘ ਉਹਨਾਂ ਦੇ ਫਾਰਮ ਤੇ ਆਏ ਹਾਂ ਦੋਸਤੋ। ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ, ਪਸ਼ੂ ਵਪਾਰ ਦਾ ਕਿੱਤਾ ਵੀਰ ਉਹਨਾਂ ਦਾ, ਤੇ ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਵੀਰ ਹੁਣੀ ਖਰੀਦਦੇ ਆ ਤੇ ਵੇਚਦੇ ਆ। ਅੱਜ ਇਸ ਵੀਡੀਓ ਦੇ ਵਿੱਚ ਟੋਟਲ 2 ਮੱਝਾਂ ਤੁਹਾਨੂੰ ਦਿਖਾਉਣੀਆਂ ਨੇ, ਦੋਨੋਂ ਬਿਲਕੁਲ ਤਾਜ਼ੀਆਂ ਸੱਜਰ ਸੂਈਆਂ ਸਵਾਈਆਂ। ਸੋ ਬਾਕੀ ਕੋਈ ਵੀ ਖਰੀਦਦਾਰ ਮੇਰਾ ਵੀਰ ਆਉਂਦਾ ਹੈ ਤੇ 2 ਟਾਈਮ ਚੋ ਕੇ, 3 ਟਾਈਮ ਚੋ ਕੇ, ਹਰ ਵਾਰ ਆਪਾਂ ਰਿਕੁਐਸਟ ਕਰਦੇ ਹਾਂ ਸਾਰੇ ਖਰੀਦਦਾਰ ਵੀਰਾਂ ਦੇ ਅੱਗੇ ਵੀ 2 ਟਾਈਮ ਚੋ ਕੇ ਤਸੱਲੀ ਜ਼ਰੂਰ ਆਪਣੀ ਕਰ ਲਈ ਜਾਵੇ, ਠੀਕ ਹੈ ਜੀ। ਸੋ ਪਸ਼ੂ ਡੇਲੀ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਅੱਜ ਦੋ ਜਿਹੜੀਆਂ ਦੋਸਤੋ ਇਹ ਮੱਝਾਂ ਤੁਹਾਨੂੰ ਦਿਖਾਉਣੀਆਂ, ਦੋਵੇਂ ਤਾਜ਼ੀਆਂ ਸੱਜਰ ਸੂਈਆਂ ਨੇ। ਸੋ ਫੁੱਲ ਡਿਟੇਲ ਹਰ ਵਾਰ ਦੀ ਤਰ੍ਹਾਂ ਆਪਾਂ ਵੀਰ ਸੁਖਦੇਵ ਸਿੰਘ ਉਹਨਾਂ ਦੇ ਕੋਲੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਬਾਕੀ ਪੂਰੀ ਵੀਡੀਓ ਐਂਡ ਤੱਕ ਦੇਖ ਲਿਓ ਦੋਸਤੋ, ਤਾਂ ਜੋ ਪੂਰੀ ਜਾਣਕਾਰੀ ਆ, ਫੁੱਲ ਇਨਫੋਰਮੇਸ਼ਨ ਆ, ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਸੋ ਪੱਟੀ ਸ਼ਹਿਰ ਤੋਂ ਤਕਰੀਬਨ ਕੋਈ 5 ਕਿਲੋਮੀਟਰ ਦੀ ਦੂਰੀ ਆ। ਬਾਕੀ ਗੱਲਬਾਤ ਦੇ ਲਈ ਆਪਾਂ ਚੱਲਦੇ ਹਾਂ ਵੀਰ ਸੁਖਦੇਵ ਸਿੰਘ ਉਹਨਾਂ ਦੇ ਕੋਲ, ਪੁੱਛ ਲਾਂਗੇ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸੁਖਦੇਵ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸੰਧੂ ਸਾਹਿਬ ਠੀਕ ਠਾਕ?
ਬਹੁਤ ਵਧੀਆ ਭਾਜੀ, ਠੀਕ ਠਾਕ ਸਿਹਤਾਂ? ਠੀਕ ਹੈ ਜੀ। ਅੱਛਾ ਵੀਰ ਸੁਖਦੇਵ ਸਿੰਘ, ਪਸ਼ੂ ਇੱਕ ਦੋ ਇੱਕ ਦੋ ਨਾਗ ਆਉਂਦੇ ਰਹੇ ਆ, ਫਿਲਹਾਲ ਇੱਕ ਵੇਖ ਬੁੱਕ ਜਾਂਦੇ ਰਹੇ ਆ
ਸੰਧੂ ਸਾਹਿਬ ਜ਼ਿਆਦਾਤਰ ਝੋਨੇ ਝਾਨੇ 'ਚ ਆਪਾਂ ਰੁੱਝ ਗਏ, ਤੈਨੂੰ ਪਤਾ ਸੀਜ਼ਨ ਰਿਹਾ ਵਾ, ਇੱਕ ਦੋ ਜਾਨਵਰ ਲਏ ਨਾਲ ਦੀ ਨਾਲ ਵਿੱਚ ਵਿੱਚ ਹੀ ਗਏ ਆ।
ਜੀ। ਹਾਂਜੀ
ਬਾਕੀ ਆਪਾਂ ਲੈਣੇ ਵੀ ਇੰਨੇ ਕੀ ਹੁੰਦੇ, ਦੋ ਤਿੰਨ ਜਾਨਵਰ ਚੰਗੇ ਲਿਆਉਣੇ ਹੁੰਦੇ, ਹਫ਼ਤੇ 'ਚ 3 ਤੋਂ 4 ਡੰਗਰ ਵੇਚਣੇ ਹੁੰਦੇ ਆ।
ਆ ਬਿਲਕੁਲ ਬਿਲਕੁਲ ਜੀ।
ਚੰਗਾ ਲੈਣਾ ਫਿਰ ਕੇ ਸਾਫ ਸੁਥਰਾ ਲੈਣਾ ਵਾ।
ਹਾਂਜੀ ਹਾਂਜੀ
ਤੇ ਕੱਲ ਦਾ ਮੇਰਾ ਸ਼ੌਂਕ ਸੀ, ਆ ਕੱਲ ਲਿਆਂਦੀ ਸੀ ਮੈਂ, ਅੱਜ ਲਿਆਂਦੀ, ਮੇਰਾ ਸ਼ੌਂਕ ਸੀ ਵੀ ਵੀਰ ਨੂੰ ਫਿਰ ਸੰਧੂ ਸਾਹਿਬ ਨੂੰ ਸੱਤ ਨੂੰ।
ਠੀਕ ਹੈ ਜੀ। ਬਿਲਕੁਲ ਜੀ ਬਿਲਕੁਲ, ਵੀ ਪੇਸ਼ ਹੋਈਏ ਆਪਣੇ ਭੈਣ ਭਰਾਵਾਂ ਦੇ ਸਾਹਮਣੇ।
ਸੰਧੂ ਸਾਹਿਬ ਇਹ ਕਰਮਾਂ ਵਾਲੀਆਂ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਦਾ ਨਾ ਵੀ ਇਹਨਾਂ ਦਾ ਤੇ ਕੋਈ ਅੰਤ ਹੀ ਨਹੀਂ ਗਾਏ ਤੇ ਬੰਦੇ ਨੂੰ ਜਿਸ ਤਰ੍ਹਾਂ ਦੇ ਵਰਸ਼ਾਂ ਤੋਂ ਵਰਸ਼ਾਂ ਤੱਕ ਪਹੁੰਚਾਉਂਦੀਆਂ ਵਾ।
ਹਾਂ
ਕਾਰਨ ਇਹ ਆ ਕਿ ਆਪਣੇ ਦੁੱਧ ਜਿਹੜਾ ਜਾਲੀ ਹੈ ਨਾ ਉਹ ਨਹੀਂ ਬੰਦ ਹੋਣ ਡਿਆ।
ਹਾਂਜੀ ਹਾਂਜੀ
ਜਾਲੀ ਦੁੱਧ ਜਿਹੜਾ ਬਨਾਵਟੀ ਦੁੱਧ ਆ ਉਹ ਬੰਦ ਹੋਵੇ। ਇਹ ਸਰਕਾਰਾਂ ਦੇ ਵਾਸਤੇ ਗੱਲਾਂ ਜੀ, ਆਪਣੇ ਵਾਸਤੇ ਗੱਲਾਂ ਨਹੀਂ ਹੈ।
ਬਿਲਕੁਲ ਜੀ। ਹਾਂਜੀ
ਜਿਹੜਾ ਬਨਾਵਟੀ ਦੁੱਧ ਉਹ ਬੰਦ ਹੋਵੇ, ਤੇ ਜਿਹੜਾ ਆਪਣਾ ਦੁੱਧ ਫਾਰਮਾਂ ਦਾ ਦੁੱਧ ਵਾ ਉਹ ਪਹੁੰਚੇ ਤੇ ਦੁੱਧ ਜਿਹੜਾ ਵਾ 80 ਰੁਪਏ ਬਣਾਉਣ ਲੱਗੇ।
ਹਾਂਜੀ
ਜਿਹੜਾ ਆਪਣਾ ਸਹੀ ਦੁੱਧ ਵਾ ਉਹ ਤੇ ਹੈਗਾ ਹੀ ਨਹੀਂਗਾ ਪੰਜਾਬ 'ਚ, ਸਭ ਬਨਾਵਟੀ ਦੁੱਧ ਵਿਕਣ ਡਿਆ ਵਾ।
ਸਹੀ ਹੈ ਜੀ। ਬਿਲਕੁਲ ਬਿਲਕੁਲ ਬਿਲਕੁਲ, ਬਨਾਵਟੀ ਦੁੱਧ ਆ ਜੀ।
ਚਲ ਫਿਰ ਵੀ ਚਲੋ ਜੋ ਕੋਈ ਕਰਦਾ ਆਪਾਂ ਤੇ ਆਨੇ ਵੀ ਨਹੀਂ ਇਹ ਕੰਮ ਚਾਹੀਦਾ।
ਸਹੀ ਹੈ ਜੀ। ਤੇ ਉਹੀ ਬਿਲਕੁਲ ਉਹੀ ਨਾ ਵੀ ਜੇ ਆਪਾਂ ਨੂੰ ਮੰਨ ਲਓ 10 ਲੀਟਰ ਦੀ ਲੋੜ ਹੈ ਤੇ ਇੱਥੇ 100 ਲੀਟਰ ਮੌਜੂਦ ਆ।
ਹਾਂਜੀ 100 ਲੀਟਰ ਦੀ, 100 ਲੀਟਰ ਦੀ। ਕਿਹੜੀ ਦੁਕਾਨ ਤੇ ਚੱਲ ਜਾਓ, ਸਾਡੇ ਲਾਗੇ ਪੱਟੀ ਸ਼ਹਿਰ ਆ, ਉਹ ਆਂਦੇ ਭਾਵੇਂ ਮਣ ਪੱਕਾ 2 ਮਣ, ਕਿੰਨਾ ਪਨੀਰ ਚਾਹੀਦਾ, ਕਿੰਨਾ ਦੁੱਧ ਚਾਹੀਦਾ, ਕਿੰਨਾ ਦਹੀਂ ਚਾਹੀਦਾ, ਸਭ ਬਨਾਵਟੀ ਆ ਜੀ।
ਤੇ ਮੈਨੂੰ ਲੱਗਦਾ ਵੀ ਆਹਾ
ਕੁੱਲ ਸ਼ਹਿਰਾਂ 'ਚ ਇੱਕ ਨਹੀਂ, ਸਾਰੇ ਥਾਈਂ
ਨਹੀਂ ਨਹੀਂ, ਸਾਰੇ ਵੱਡੇ ਮਹਾਨਗਰਾਂ ਦੇ ਵਿੱਚ ਬਹੁਤ ਜ਼ਿਆਦੇ ਆ।
ਬਹੁਤ।
ਇਸ ਤਰ੍ਹਾਂ ਚੰਗਾ ਸੁਨੇਹਾ ਤੁਹਾਡਾ ਹੁੰਦਾ ਆਪਣੇ ਭੈਣ ਭਰਾਵਾਂ ਦੇ ਅੱਗੇ।
ਇਸ ਤਰ੍ਹਾਂ ਹੀ ਜੀ ਆਪਾਂ ਜਾਨਵਰ ਤੁਹਾਨੂੰ ਦੱਸਿਆ ਚੰਗਾ ਸੰਧੂ ਸਾਹਿਬ ਲੈਣਾ ਹੁੰਦਾ।
ਤਾਂ ਹਾਂਜੀ ਠੀਕ ਹੈ ਜੀ।
ਇਹ ਦੂਸਰਾ ਸੂਆ ਝੋਟੀ ਆ, ਮਗਰ ਇਹਦੇ ਕੱਟੀ ਆ।
ਓਕੇ
ਅੱਜ ਇਹਨੂੰ 8 ਤੋਂ 9 ਦਿਨ ਸੂਈ ਨੂੰ ਹੋ ਗਏ ਆ।
ਠੀਕ ਹੈ ਜੀ।
ਇਸ ਟਾਈਮ 11 ਕਿਲੋ ਦੁੱਧ ਤੇ ਚੱਲ ਰਹੀ। ਤੈਨੂੰ ਪਤਾ ਆਪਾਂ ਦੁੱਧ ਵੀ ਕਿਸੇ ਵੀਡੀਓ 'ਚ ਆਪਣਾ ਕੋਈ ਸੁਣਿਆ, ਆਪਾਂ ਦੁੱਧ ਉਹ ਦੱਸਣਾ ਹੁੰਦਾ ਜਿੰਨਾ ਹੋਵੇ, ਉਹਦੀ ਕੱਲ ਦੀ ਗੱਲ ਨਹੀਂ ਕਰਨੀ।
ਬਿਲਕੁਲ ਜੀ।
ਕੋਈ ਵੀਰ 12 ਕਰ ਲੈਂਦਾ, 14 ਕਰ ਲੈਂਦਾ, ਚਾਹੇ 9 ਰਹਿਣ ਦਿੰਦਾ, ਚਾਹੇ ਅੱਜ ਇਸ ਵੇਲੇ 11 ਕਿਲੋ ਦੁੱਧ ਆ, 2 ਟਾਈਮ 3 ਟਾਈਮ ਕੋਈ ਵੀਰ ਆਪਦੀ ਤਸੱਲੀ ਕਰੇ।
ਹਾਂਜੀ ਠੀਕ ਹੈ ਜੀ।
ਪਤਲੀ ਚਮੜੀ ਦੀ ਝੋਟੀ ਆ।
ਬਿਲਕੁਲ। ਲਓ ਦੋਸਤੋ, ਇੱਕ ਵਾਰੀ ਮੈਂ ਟਾਈਮ ਵੀ ਤੁਹਾਨੂੰ ਨੋਟ ਕਰਾ ਦਿੰਦਾ, ਕੋਈ 1-1:30 ਵਜੇ ਦਾ ਸਮਾਂ ਹੈ।
ਮੈਂ ਤੁਹਾਨੂੰ ਖੋਲ ਕੇ ਵਿਖਾਉਣਾ। ਹਾਂਜੀ ਹਾਂਜੀ, ਪੂਰੀ 6 ਤੋਂ 6 ਚਵਾਈ ਜੀ, 6 ਤੋਂ 6।
ਤਾਂ ਮਾਰਨਿੰਗ ਵੀਰ ਚਵਾਈ ਕਿੰਨੇ ਕੁ? 6 ਤੋਂ 6 ਵਜੇ ਦੀ ਚਵਾਈ ਹੈ ਸਵੇਰ ਦੀ, ਤੇ ਸ਼ਾਮ ਨੂੰ ਦੋਸਤੋ 6, ਸਵੇਰ ਵੀ 6 ਵਜੇ।
ਹਾਂਜੀ, ਆਹ ਦੀ ਕੱਟੀ ਆ ਜਿਹੜੀ ਬੈਠੀ ਹੈ, ਆਹ ਕੱਟੀ ਜਿਹੜੀ ਬੈਠੀ ਹੈ ਮਗਰ ਕੱਟੀ ਜੀ।
ਮਗਰ ਕੱਟੀ ਇਹਦੇ ਜੀ। ਲਓ ਜੀ, ਮਗਰ ਕੱਟੀ ਆ, ਠੀਕ ਹੈ ਜੀ।
ਬਿਲਕੁਲ ਸੰਧੂ ਸਾਹਿਬ ਰੂੰ ਵਰਗਾ ਪੋਲਾ ਚਵਾ ਵਾ ਝੋਟੀ ਦਾ।
ਹਾਂਜੀ। ਅੱਛਾ ਵੀਰ, ਇੱਕ ਵਾਰੀ ਦਿਨ ਦੱਸਿਓ ਜੀ ਕਿੰਨੇ ਹੋਏ ਇਹਨੂੰ?
ਇਹਨੂੰ 9 ਦਿਨ ਹੋ ਗਏ ਸੰਧੂ ਸਾਹਿਬ ਸੂਈ।
9 ਦਿਨ ਹੋ ਗਏ ਆ।
ਹਾਂਜੀ, ਦੁੱਧ 11 ਕਿਲੋ ਜੀ।
ਤੇ ਦੁੱਧ ਕਿੰਨਾ ਦੱਸਿਆ ਜੀ? 11 ਕਿਲੋ ਆ।
ਹਾਂਜੀ
ਤਾਂ ਦੋਸਤੋ 11 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਸੋ ਥਣ ਦੇ ਵਿੱਚ ਤੁਸੀਂ ਵੇਖੋ ਬੈਕ ਸਾਈਡ ਤੋਂ ਬਿਲਕੁਲ ਪੱਧਰ ਲੇਵਾ ਵਿਖਾਲਾ, ਬਿਲਕੁਲ ਪੱਧਰ। ਤੇ ਕਿਸੇ ਤਰ੍ਹਾਂ ਵੀ ਵੀਰ ਸੁਖਦੇਵ ਪਹਿਲਾਂ ਦੱਸ ਰਹੇ ਸੀ ਵੀ ਕੋਈ ਥਣਾਂ 'ਚ ਪਸ਼ੂ ਨਹੀਂ ਆਇਆਗਾ ਜਾਂ ਕੋਈ ਡੱਕੀਆਂ ਡਕਾਈਆਂ ਨਹੀਂ।
ਬਿਲਕੁਲ ਜੀ।
ਟਾਈਮ ਦੱਸਣ ਦਾ ਮਤਲਬ ਇਹੋ ਹੀ ਹੁੰਦਾ ਵੀ ਹੁਣ ਜਿਹੜਾ ਕਰੰਟ ਆਪਾਂ ਤੁਹਾਨੂੰ ਜਿਹੜਾ ਟਾਈਮ ਦੱਸ ਰਹੇ ਆ ਉਹ ਹੁਣ ਮੌਜੂਦਾ ਟਾਈਮ ਆ, ਤੇ ਸਵੇਰ ਜਿਹੜੀ ਚਵਾਈ ਦਾ ਟਾਈਮ ਵੀ ਤੁਹਾਨੂੰ ਪੁੱਛ ਕੇ ਦੱਸ ਦਈਦਾ ਵੀ 6 ਵਜੇ ਚਵਾਈ ਸਵੇਰ ਦੀ ਹੋਈ ਆ।
ਹਾਂਜੀ, ਸੁਬਾਹ ਸੰਧੂ ਸਾਹਿਬ ਜਿਹੜੀ ਚਵਾਈ ਤੜਕੇ ਤੇ ਹੋਈ ਉਹ ਕਿਤੇ ਵੇਖ ਲਿਓ, ਡੰਗਰ ਥਣਾਂ 'ਚ ਆ ਜਾਊਗਾ।
ਹਾਂਜੀ ਹਾਂਜੀ,
ਆਪਾਂ ਉਹ ਕੰਮ ਤੇ ਕਰਨਾ ਹੀ ਨਹੀਂ ਨਾ।
ਬਿਲਕੁਲ ਜੀ ਬਿਲਕੁਲ। ਤੇ ਬਾਕੀ ਵੀਰ ਸੁਖਦੇਵ ਚੋਣ ਚਾਣ ਦੀਆਂ ਬਿਲਕੁਲ ਠੀਕ ਹੈ ਜੀ।
ਬਿਲਕੁਲ ਪੋਲੀ ਭੂਕ ਆ ਜੀ। ਕੋਈ ਵੀਰ 2 ਟਾਈਮ 3 ਟਾਈਮ ਆਪਣੇ ਘਰ ਆਣ ਕੇ ਦੂਰੋਂ ਆਨਲਾਈਨ ਮੰਗਾਉਂਦਾ, ਵੀਡੀਓ ਤੇ ਮੰਗਾਉਂਦਾ, ਆਪਣੀ ਗਰੰਟੀ ਹੋਊਗੀ।
ਹਾਂਜੀ
ਕਿਸੇ ਤਰ੍ਹਾਂ ਦੀ ਵੀ ਕੋਈ ਭੂਰ ਛੱਟਾ ਕੋਈ ਨਹੀਂ।
ਠੀਕ ਹੈ ਜੀ। ਤੇ ਅੱਛਾ ਵੀਰ ਸੁਖਦੇਵ ਜੀ ਦਾ ਕੀ ਮੁੱਲ, ਕੀ ਡਿਮਾਂਡ ਕਰਦੇ ਆ?
ਮੁੱਲ ਸੰਧੂ ਸਾਹਿਬ ਆਪਾਂ ਕੋਈ ਜ਼ਿਆਦਾ ਨਹੀਂ ਕਰਨਾ, ਤੈਨੂੰ ਪਤਾ ਹਰ ਵਾਰੀ ਆਪਣੇ ਤੇ ਸ਼ਾਰਟ ਤੇ ਮਾਲ ਵਿਕਦਾ ਤੇ ਉਹੀ ਕੰਮ ਐਤਕੀ ਕਰਨਾ ਵਾ।
ਹਾਂਜੀ
ਆਪਾਂ ਜਿਹੜਾ ਇਹਦਾ ਲੈਣ ਦੇਣ ਵਾ ਉਹ ਆਪਾਂ ਇਹਦਾ ਜਿਹੜਾ ਰੇਟ ਵਾ ਮੰਗਣਾ ਵਾ ਉਹ ਆਪਾਂ ਕਹਿਣਾ 90,000 ਰੁਪਈਆ, ਤੇ ਪਰ ਆਪਾਂ 85,000 ਦੀ ਦੇ ਦੇਣੀ, 85,000 ਦੀ ਝੋਟੀ ਦੇ।
ਹਾਂਜੀ, ਹਾਂ, 85,000 ਦੀ। ਠੀਕ ਹੈ ਜੀ। ਲਓ ਦੋਸਤੋ 85,000 ਦੀ ਤੁਹਾਨੂੰ ਮਿਲ ਜੂਗੀ। ਇੱਕ ਵਾਰੀ ਬੱਚਾ ਤੁਹਾਨੂੰ ਫਿਰ ਦਿਖਾ ਦਈਏ।
ਹਾਂਜੀ,
ਮਗਰ ਦੇ ਫੀਮੇਲ ਕਾਫ ਆ, ਕੱਟੀ ਇਹਦੇ ਮਗਰ। ਸੋ ਚੋਣ ਚਾਣ ਇੱਕ ਨੰਬਰ ਆ, 11 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ।
ਇੱਕ ਨੰਬਰ ਪੋਲੀ ਜੀ, ਪੂਰਾ ਵਿਰਲ ਤੇ ਥਣ ਪਿਛਲੇ ਸਾਹਿਬ ਸੰਧੂ ਸਾਹਿਬ ਵਿਖਾ ਦਿਓ।
ਹਾਂਜੀ
ਆਪਾਂ ਇਹ ਤੇ ਕੋਈ ਹੈ ਨਹੀਂ ਵੀ ਇਹਨੂੰ ਉੱਠ ਕੇ ਤੇ 4 ਵਜੇ ਚੋ ਦਿਓ ਤੇ ਕੋਈ ਚੱਡਾ ਵਿਖਾਈ ਜਾਵੇ, ਕਿਸੇ ਵੀਰ ਨਾਲ ਧੋਖਾ ਨਹੀਂ ਕਰਨਾ।
ਸਹੀ ਹੈ ਜੀ। ਲਓ ਦੋਸਤੋ, ਪਹਿਲਾਂ ਵੀ ਆਪਾਂ ਬਹੁਤ ਸਾਰੇ ਪਸ਼ੂ ਦਿਖਾਏ ਆ ਤੁਹਾਨੂੰ ਇਸ ਫਾਰਮ ਤੋਂ, ਇਸ ਕਿੱਲੇ ਦੇ ਉੱਪਰੋਂ। ਤੇ ਗੱਲ ਜਿਹੜੀ ਦੋਸਤੋ ਉਨੀ ਕੀ ਕੀਤੀ ਜਾਂਦੀ ਆ ਜਿੰਨੀ ਕੁ ਬਿਲਕੁਲ ਇੱਥੇ ਪੂਰੀ ਫੜ ਜਾਣੀ ਆ, ਕਿਸੇ ਵੀਰ ਨੇ ਆ ਕੇ ਤਸੱਲੀ ਕਰ ਲੈਣੀ ਹੈ। ਤੇ ਇਹ ਦੂਜਾ ਸੂਆ ਤੁਹਾਨੂੰ ਜਿਹੜੀ ਆਪਾਂ ਝੋਟੀ ਦਿਖਾਤੀ ਆ। ਸੋ ਜਿਵੇਂ ਜਿਵੇਂ ਸ਼ਾਮ ਨੂੰ ਬਿਲਕੁਲ ਆਪਣਾ ਦੇਖਦੇ ਆ ਵੀ ਚਵਾਈ ਦਾ ਸਮਾਂ ਨੇੜੇ ਆਈ ਜਾਣਾ ਦੋਸਤੋ ਸ਼ਾਮ ਦਾ, ਉਵੇਂ ਬਿਲਕੁਲ ਥੱਲਿਓਂ ਅਡਰ ਦੀ ਤਿਆਰੀ ਕਰੀ ਜਾਣਾ ਇਹਨੇ ਕਰਮ ਵਾਲੀ ਨੇ। ਤੇ ਚੰਗੀ ਚਵਾਈ ਆ।
ਐ ਨਿੰਬੂ ਵਾਂਗੂ ਨੁੱਚੜ ਜਾਂਦੀ ਹੈ ਜੀ, ਕੋਈ ਜਾਣੀ ਤੇ ਐ ਨਿੰਬੂ ਵਾਂਗੂ ਨੁੱਚੜ ਜਾਣਾ ਝੋਟੀ ਨੂੰ।
ਠੀਕ ਹੈ ਜੀ, ਠੀਕ ਹੈ ਜੀ।
ਪਤਲੀ ਚਮੜੀ ਦੀ ਹੈ ਸੰਧੂ ਸਾਹਿਬ, ਫਾਰਮਰ ਵੀਰ ਵੇਖ ਸਕਦੇ ਆ ਜਿਹੜੇ ਮਾਲ ਵੇਖਣ ਵਾਲੇ ਆ, ਬਹੁਤ ਸੋਹਣੀ ਚਮੜੀ ਲੱਗੀ ਹੈ ਝੋਟੀ ਨੂੰ,
ਹਾਂਜੀ, ਲਓ ਜੀ, ਸੋ 85,000 ਦੀ ਜਿਹੜੀ ਹਾਂ ਨਾ ਤੁਹਾਨੂੰ ਇਹ ਮਿਲ ਜੂਗੀ, ਠੀਕ ਆ।
ਦੇ ਦਿਆਂਗੇ
ਸੋ ਚੰਗੀ ਆ, ਚਾਰੂ ਚੂਰੂ ਬਹੁਤ ਵਧੀਆ, ਚੰਗੀ ਝੋਟੀ।
ਬਹੁਤ ਜੀ ਬਹੁਤ।
ਇਸ ਤੋਂ ਬਾਅਦ ਵੀਰ ਸੁਖਦੇਵ ਸਿੰਘ ਆਪਣੇ ਕੋਲ ਜਿਹੜੀ ਇਹ ਆ ਗਈ ਸੈਕਿੰਡ ਨੰਬਰ ਤੇ,
ਇਹ ਸੰਧੂ ਸਾਹਿਬ ਤੀਸਰਾ ਸੂਆ ਵਾ, ਮੈਂ ਲਾ ਕੇ ਤੁਹਾਨੂੰ ਕਰਾਉਣਾ ਦੱਸ।
ਤੀਜਾ ਸੂਆ।
ਇਹ ਤੀਸਰਾ ਸੂਆ ਵਾ ਕਰਮਾਂ ਵਾਲੀ ਦਾ
ਠੀਕ ਹੈ ਜੀ। ਹਾਂ, ਲਓ ਜੀ, ਚੌੜਾ ਪਿੱਠ ਪੁੜਾ, ਤੀਜਾ ਸੂਆ, ਠੀਕ ਹੈ ਜੀ।
ਪੂਰਾ ਜੀ। ਇਹਨੂੰ ਅੱਜ ਚੌਥਾ ਦਿਨ ਹੋ ਗਿਆ ਜੀ ਸੂਈ ਨੂੰ,
ਅੱਛਾ ਜੀ, ਅੱਜ ਚੌਥਾ ਦਿਨ ਹੈ ਜੀ, ਬੌਲੇ ਤੋਂ ਬਾਹਰ ਹੀ ਆ ਗਈ ਹੈ ਜੀ।
ਚੌਥਾ ਦਿਨ ਹੋ ਗਿਆ ਜੀ ਸੂਈ, ਬੋਲੇ ਤੋਂ ਬਾਹਰ ਆ ਗਈ ਹੈ, ਨਿਕਲਣ ਡਈ ਹੁਣ।
ਠੀਕ ਹੈ ਜੀ, ਬੌਲੇ ਤੋਂ ਬਾਹਰ ਹੀ ਦੋਸਤੋ ਇਹ ਨਿਕਲਣ ਡਈ ਆ।
ਹਾਂਜੀ
ਤੇ ਤੁਹਾਨੂੰ ਇਧਰੋਂ ਆਪਾਂ ਇੱਕ ਵਾਰੀ ਤੋੜ ਕੇ ਦਿਖਾਉਣੇ ਆ। ਕੱਦ ਵਜਨ ਇਹਦਾ ਵੀ ਕਰਮ ਵਾਲੀ ਦਾ ਸੋਹਣਾ ਹੈ। ਹਾਈਟ ਬੇਸ਼ੱਕ ਕੋਈ ਵੀ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਤੁਸੀਂ ਮੰਨ ਲਿਓ।
ਹਾਂਜੀ,
ਸੋ ਵਜਨ ਵਜੂਦ ਕਰਮ ਵਾਲੀ ਨੂੰ ਚੰਗਾ ਲੱਗਾ।
ਪੂਰੀ ਲੰਮੀ ਜੀ, ਬੇਲ ਬੂਲ ਸੋਹਣੀ ਲੰਮੀ ਮੈਂ ਦੀ।
ਅੱਛਾ ਵੀਰ, ਬੌਲੇ ਤੋਂ ਬਾਹਰ ਕੋਈ ਕੱਚਾ ਬੋਲਾ ਮੰਨ ਲੈ ਕਿੰਨਾ ਕੁ ਹੋਊਗਾ ਇਸ ਵਕਤ?
ਇਸ ਟਾਈਮ ਸੰਧੂ ਸਾਹਿਬ 10 ਲੀਟਰ।
ਲਓ ਜੀ, 10 ਲੀਟਰ ਦੋਸਤੋ ਦੁੱਧ ਮੰਨ ਲਓ, ਕੋਈ ਵੀਰ ਕੱਚਾ ਬੋਲਾ ਮੰਨ ਲਓ, ਦੁੱਧ ਮੰਨ ਲਓ, ਠੀਕ ਆ।
ਹਾਂਜੀ,
10 ਕੁ ਲੀਟਰ ਤੋਂ ਜਿਹੜੀ ਹੁਣ ਸ਼ੁਰੂਆਤ ਹੋ ਗਈ ਆ, ਤੋਂ ਸਟਾਰਟਿੰਗ ਜਿਹੜੀ ਦੋਸਤੋ 10 ਲੀਟਰ ਤੋਂ ਹੋਈ ਆ ਕਰਮ ਵਾਲੀ ਦੀ। ਬਾਕੀ ਹਵਾਨੇ ਲੇਵੇ ਦੀ ਤੁਸੀਂ ਵੇਖੋ, ਪੂਰੀ ਸਾਫ ਸੁਥਰੀ, ਜਿੰਨਾ ਕਰਮ ਵਾਲੀ ਵੇਖੋ ਤੁਸੀਂ ਅੱਗੇ ਲੇਵਾ ਓਨਾ ਹੀ ਪਿੱਛੇ।
ਪੂਰੀ ਸਾਫ, ਓਨਾ ਹੀ ਗਾਂਹ ਨੂੰ ਓਨਾ ਹੀ ਪਛਾਣ ਨੂੰ। ਮੋਟੀਆਂ ਪਾਈਪਾਂ ਸੰਧੂ ਸਾਹਿਬ ਆਉਂਦੀਆਂ ਦੁੱਧ ਵਾਲੀਆਂ, ਵੇਖ ਲਓ।
ਹਾਂ ਠੀਕ ਹੈ ਜੀ, ਆਹ ਵੇਖੋ ਜੀ।
ਸ਼ਾਮਾਂ ਨੂੰ ਐਂ ਲੱਗਦੀ ਪਿਛਲੇ ਬੰਨਿਓ ਵੀ ਇੱਕ ਸਵੇਰੇ ਚੋਈ ਨਹੀਂ ਹੋਣੀ ਕਿਸੇ ਨੇ, ਇਹਨਾਂ ਲੇਵੇ ਤੇ ਆਉਂਦੀ ਆ।
ਹੂੰ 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 ਹਾਂ ਠੀਕ ਹੈ ਜੀ। ਅੱਛਾ ਤੇ ਵੀਰ ਚਵਾਈ ਚੁਈ ਦੀ ਐਨ ਪੋਲੀ ਬਿਲਕੁਲ
ਬਿਲਕੁਲ ਪੋਲੀ ਜੀ। ਸੰਧੂ ਸਾਹਿਬ ਇਸ ਟਾਈਮ ਥੱਲੇ ਬੋਲਾ ਜਿਹੜਾ ਆਪਾਂ ਕੱਚਾ ਬੋਲਾ ਜਿਹਨੂੰ ਮੰਨ ਸਕਦੇ 10 ਕਿਲੋ ਆ, ਪਰ ਉਹਨਾਂ ਘਰ ਵਾਲਿਆਂ ਨੇ ਇਹ ਦੱਸਿਆ ਵੀ ਅਸੀਂ 14, 13.5, 14 ਕਿਲੋ ਪੱਠਿਆਂ ਦੇ ਥੱਲੇ ਦੁੱਧ ਚੋਂਦੇ ਰਹੇ ਆ ਨਾਰਮਲ ਸੇਵਾ ਤੇ ਚੋਂਦੀ ਰਹੀ ਹੈ, ਚੋਂਦੀ ਤੀਸਰਾ ਸੂਏ ਸੂਈ ਆ।
ਆ, ਵੀ ਦੁੱਧ ਇਹਨਾਂ ਚਬਾਉਂਦੀ ਰਹੀ ਪਿਛਲੇ ਸੂਬੇ। ਠੀਕ ਹੈ ਜੀ। ਤਾਂ ਦੋਸਤੋ ਚਵਾਈ ਜਿਹੜੀ ਆ ਪਿਛਲੇ ਸੂਬੇ ਕੋਈ 14 ਕੁ ਲੀਟਰ ਵੀਰਾਂ ਦਾ ਵੀ ਜਿੱਥੋਂ ਵੀ ਆਪਾਂ ਖਰੀਦੀ ਆ ਲੈ ਕੇ ਆਂਦੀ ਆ, ਕੋਈ 14 ਕੁ ਲੀਟਰ ਦੀ ਤਸੱਲੀ ਦਿੱਤੀ ਆ ਵੀ ਇੰਨਾ ਕੁ ਚਵਾਈ ਕਰਾਉਂਦੀ ਰਹੀ ਆ ਕਰਮਾਂ ਵਾਲੀ ਪਿਛਲੇ ਸੂਬੇ।
ਹਾਂਜੀ ਹਾਂਜੀ। ਸਭਰਾ ਪਿੰਡ ਤੋਂ ਸੰਧੂ ਸਾਹਿਬ ਖਰੀਦੀ, ਤੂੰ ਕਿਹੜਾ ਤੈਨੂੰ ਪਤਾ ਆਪਣਾ ਮਾਲ ਹੀ ਜ਼ਿਆਦਾ ਸਭਰਾਵਾਂ ਤੋਂ ਆਉਂਦਾ, ਇਹ ਕਿਹੜੀ ਆ ਚੱਲ ਪਾਣੀ ਜਿਹੜਾ ਲੈਣਾ ਉਹ ਤੈਨੂੰ।
ਆਹਾ ਹਾ, ਤੇ ਚੰਗੇ ਪਸ਼ੂ ਖਰੇ ਪਸ਼ੂ ਨਿਕਲਦੇ ਆ ਸਭਰਾ ਪਿੰਡ ਤੋਂ।
ਹਾਂਜੀ, ਪੂਰੇ ਕਰੇ ਸਭਰਾ ਪਿੰਡ ਦੀ ਮੈਂ ਆ ਜੀ।
ਆਹ ਕਰੋ ਚੈੱਕ ਜੀ, ਠੀਕ ਆ। ਸੋ ਮੱਝ ਚੰਗੀ ਆ ਦੋਸਤੋ, ਹਵਾਨੇ ਲੇਵੇ ਦੀ ਸ਼ੇਪ ਹੀ ਦੱਸਣ ਡਈ ਆ, ਚੰਗੇ ਪਸ਼ੂ ਦੀ, ਚੰਗੇ ਗੁਣ ਵਾਲੇ ਪਸ਼ੂ ਦਾ ਬਿਲਕੁਲ ਜਿਹੜਾ ਸਟਰਕਚਰ ਲੇਵੇ ਦਾ ਦੱਸ ਦਿੰਦਾ ਵੀ ਸੋਹਣਾ ਦੁੱਧ ਚਵਾ ਦੂਗੀ। ਹੁਣ ਇਸ ਵਕਤ ਜਿਹੜਾ 10 ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਹੈ।
ਤਿਆਰ ਆ ਜੀ।
ਤੇ ਬਾਕੀ ਵੀਰ ਸੁਖਦੇਵ, ਇਹਦੇ ਮਗਰ ਬੱਚਾ ਕੱਟਾ ਸੀ, ਮਗਰ ਕੱਟੀ ਇਹਦੇ ਵੀ।
ਇਹਦੀ ਕੱਟੀ ਜੀ ਉਰਲੇ ਬੰਨੇ
ਤਾਂ ਦੋਸਤੋ ਹੈ ਬੱਚਾ ਦੋ ਮਗਰ ਕੱਟੀਆਂ, ਫੀਮੇਲ ਕਾਫ ਆ। ਅੱਜ ਚੌਥੇ ਦਿਨ ਦੇ ਵਿੱਚ ਤੇ ਆਹ ਮਗਰ ਕੱਟੀ ਤੁਸੀਂ ਕਰੋ ਚੈੱਕ। ਸੋ ਚੌਵਾਂ ਦਿਨਾਂ ਦਾ ਸੂਆ ਤੇ ਚਾਰਾਂ ਦਿਨਾਂ ਦਾ ਬੱਚਾ ਤੁਸੀਂ ਆ ਵੇਖੋ, ਮੱਥੇ 'ਚ ਫੁੱਲ ਆ, ਆਹ ਮਗਰ ਕੱਟੀ ਆ, ਠੀਕ ਆ। ਠੀਕ ਹੈ। ਬਾਕੀ ਪਸ਼ੂ ਜਿਹੜਾ ਦੋਸਤੋ ਬੇਧੜਕ ਕੋਈ ਮੇਰਾ ਵੀਰ ਸੌਦਾ ਕਰ ਲਿਓ, ਸਾਈ ਬਿਆਨਾ ਕਰਕੇ ਤੇ ਚੋ ਕੇ ਵੇਖਣੀ ਚਾਹੁੰਦੇ ਹੋ ਤਸੱਲੀ ਕਰ ਲਿਓ ਆਣ ਕੇ, ਠੀਕ ਆ।
ਦੋ ਟਾਈਮ ਤਿੰਨ ਟਾਈਮ ਜੀ।
ਤੇ ਚਵਾਈਆਂ ਚੁਵਾਈਆਂ ਵਾਲੇ ਪਾਸਿਓਂ ਬਿਲਕੁਲ।
ਧੋਖੇ ਧੜੀ ਵਾਲਾ ਕੰਮ ਸੰਧੂ ਸਾਹਿਬ ਆਪਾਂ ਕਿਸੇ ਨਾਲ ਕਰਨਾ ਨਹੀਂ। ਗੁਰੂ ਰਾਮਦਾਸ ਪਾਤਸ਼ਾਹ ਨੇ ਬਹੁਤ ਕੁਝ ਪਰਮਾਤਮਾ ਨੇ ਦਿੱਤਾ ਵਾ, ਕਿਸੇ ਦੇ ਨਾਲ ਆਪਾਂ ਕਰਨਾ ਹੀ ਨਹੀਂ ਗਾ ਜੀ, ਕਿਸੇ ਨਾਲ ਵੀ ਨਹੀਂ ਕਰਨਾ।
ਹਾਂਜੀ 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 ਹਾਂਜੀ
ਕੋਈ ਪਾਸਿਓਂ ਆਉਂਦਾ ਉਹਦੇ ਨਾਲ ਵੀ ਨਹੀਂ, ਲਾਗੇ ਬੰਨੇ ਦੇ ਉਹਨਾਂ ਜੋ ਦੱਸਾਂਗੇ ਸੋ ਹੋਊ।
ਹਾਂ
ਸ਼ਾਮਾਂ ਨੂੰ ਐ ਕਰਮਾਂ ਵਾਲੀ ਬਲੈਡਰ ਬੰਨ ਦਿੰਦੀ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਲਓ ਜੀ,
ਇਹ ਤੇ ਆਹ ਆਪਾਂ ਰੱਸਾ ਪਾਇਆ ਉੱਥੇ ਖੁੱਲੀਆਂ ਹੀ ਰਹੀਆਂ ਵਾੜੇ ਜੀ ਮਈਆਂ।
ਓਕੇ।
ਕੋਈ ਬੱਚਾ ਫੜੀ ਫਿਰੇ ਜਿਹੜਾ ਮਰਜ਼ੀ, ਫੁੱਲ ਹਾਈਟ, ਕੱਦ ਵੀ ਵੱਡਾ ਵਾ।
ਆ ਕੱਦ ਵੀ ਸੋਹਣਾ, ਵਜਨ ਲੋਡ ਬੜਾ।
ਹਾਂਜੀ ਹਾਂਜੀ ਹਾਂਜੀ, ਇਸ ਤਰ੍ਹਾਂ ਹੀ ਮੂੰਹ ਫੜੀ ਫਿਰੇ ਕਰਮਾਂ ਵਾਲੀ।
ਅੱਛਾ ਵੀਰ ਸੁਖਦੇਵ ਦੀ ਡਿਮਾਂਡ ਫਿਰ ਕੀ ਕਰਦੇ ਆ?
ਇਹਦੀ ਡਿਮਾਂਡ ਸੰਧੂ ਸਾਹਿਬ ਕੋਈ ਆਪਾਂ 1 10 15 ਵੀ ਨਹੀਂ ਕਰਨੀ, ਲੱਖ ਵੀ ਨਹੀਂ ਕਰਨੀ, 95,000 ਦੀ ਮੈਂ ਦੇਣੀ ਆ।
95 ਦੀ। ਠੀਕ ਹੈ ਜੀ, ਵੀ ਲੈ ਦੇ ਜੇ ਇੱਥੇ ਕਿ ਬਸ।
ਲੈ ਦੇ ਬਸ ਬਸ, ਕਰਨਾ ਹੀ ਨਹੀਂ ਆਪਾਂ ਵੱਧ ਤੇ ਲੈਣਾ, ਮੰਗਣਾ ਹੀ ਉਹ ਜੋ ਲੈ ਲੈਣਾ।
ਠੀਕ ਹੈ ਜੀ, ਠੀਕ ਹੈ ਜੀ। ਲਓ ਵੀ 95,000 ਦੀ ਦੋਸਤੋ ਇਹ ਤੁਹਾਨੂੰ ਮਿਲ ਜੂਗੀ, ਠੀਕ ਆ ਜੀ। ਸੋ ਬਿਲਕੁਲ ਸੱਜਰ ਤਾਜੀ ਸੂਈ ਆ।
ਪੂਰੀ ਕਰਮਾਂ ਵਾਲੀ ਵੇਖ ਲੈ, ਐ ਲੈ ਲੈਣਾ ਗਾਵਾਂ ਨੂੰ ਬਾਹਰ ਨਿਕਲ ਗਈ ਕਿ ਨਹੀਂ ਅਜੇ?
ਹਾਂ
ਕੀ ਟਾਈਮ ਹੋਊ? 12 12:30
ਆ ਤਕਰੀਬਨ ਕੋਈ 12:30 1 ਵਜੇ ਦਾ ਸਮਾਂ ਹੈ
ਆ। ਤੇ ਵੇਖ ਲੈ ਕਰਮਾਂ ਵਾਲੀ ਇੱਕ ਦਾ ਸਮਾਂ ਤੇ ਵੇਖ ਲੈ ਬਾਹਰ ਆ ਗਈ, ਸ਼ਾਮਾਂ ਨੂੰ ਐ ਪੱਟਾ ਤੋਂ ਬਾਹਰ ਨਿਕਲ ਜਾਂਦੀ ਐ, ਬਾਹਰ ਗਿੱਠ ਗਿੱਠ ਬਾਹਰ ਆ ਜਾਂਦੀ ਹੈ ਜੀ।
ਵੀ ਉਹਦੀ ਗੱਲ ਸੁਣੋ ਤਾਂ ਵੀ ਫੁੱਟ ਫੁੱਟ ਗਿੱਠ ਗਿੱਠ ਬਾਹਰ ਆ ਜਾਂਦੀ ਆ। ਠੀਕ ਹੈ ਜੀ।
ਲਓ ਦੋਸਤੋ, ਵਖਾਲਾ ਵਖੂਲਾ ਕਰਮਾਂ ਵਾਲੀ ਨੂੰ ਤੁਸੀਂ ਆਪ ਦੇਖ ਲਿਆ, ਠੀਕ ਹੈ ਜੀ। ਬਹੁਤ ਸੋਹਣੇ ਸਟਰਕਚਰ ਦੇ ਵਿੱਚ, ਸੋ ਚੰਗਾ ਪਸ਼ੂ ਧਨ ਤੇ ਦੁੱਧ ਚੰਗੇ ਦੀ ਉਮੀਦ ਕਰਦੇ ਆ ਵੀ ਕੋਈ ਵੀਰ ਅੱਗੇ ਚੰਗੀ ਖਰੀਦਦਾਰ ਕੋਈ ਚੰਗੀ ਸੇਵਾ ਵਾਲਾ ਲੈ ਗਿਆ ਤੇ ਦੁੱਧ ਸੋਹਣਾ ਚਵਾ ਦਊਗੀ।
ਲੈ ਕੇ ਹੋਣਾ ਚਾਹੀਦਾ।
ਤੇ 95,000 ਇਹ ਲੈ ਦੇ ਆ।
ਹਾਂਜੀ,
ਤੇ ਇਹੋ ਦੋ ਅੱਜ ਨਾਗ ਨੇ ਵੀਰ ਸੁਖਦੇਵ ਸਿੰਘ ਹੋਣਾ ਦੇ ਫਾਰਮ ਤੇ, ਦੋਵੇਂ ਨਾਗ ਜਿਹੜੇ ਦੋਸਤੋ ਅੱਜ ਵਿਕਾਊ ਆ, ਸੇਲ ਦੇ ਲਈ ਅਵੇਲੇਬਲ ਨੇ।
ਇਹੋ ਦੋ
ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਜਿਹੜੀਆਂ ਆਪਾਂ ਤੁਹਾਨੂੰ ਇੱਕ ਝੋਟੀ ਦੂਜੇ ਸੂਵੇ, ਇੱਕ ਤੀਜੇ ਸੂਵੇ ਇਹ ਆਪਾਂ ਮੱਝ ਦਿਖਾਤੀ ਆ। ਲੈ ਵੀ ਵੀਰ ਸੁਖਦੇਵ ਸਿੰਘ, ਇੱਕ ਨੰਬਰ ਆਪਣੇ ਕਰ ਦਈਏ ਸਾਂਝੇ।
ਨੰਬਰ 9779829203, ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਲਓ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।